ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਜਾਣਾਂਗੇ ਕਿ ਆਪਾਂ ਜਿਹੜੀ ਹੈਗੀ ਆ ਪਰਫੈਕਟ ਫਿਟਿੰਗ ਜਿਹੜੀ ਲਿਆਉਣ ਵਾਸਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਜਿਹੜਾ ਆਪਾਂ ਧਿਆਨ ਹੈਗਾ ਰੱਖਣਾ ਹੈਗਾ ਤੇ ਕਿਹੜੇ-ਕਿਹੜੇ ਪੁਆਇੰਟ ਹੈਗੇ ਆ ਜਿਹੜੇ ਅਹਿਮ ਭੂਮਿਕਾ ਨਿਭਾਉਂਦੇ ਹੈਗੇ ਆ ਆਪਣੀ ਫਿਟਿੰਗ ਦੇ ਵਿੱਚ, ਠੀਕ ਹੈ ਜੀ। ਤੇ ਤੁਸੀਂ ਬਣੇ ਰਹੋ ਇਸ ਵੀਡੀਓ ਦੇ ਨਾਲ ਤੇ ਇਹਦੇ ਕਈ ਜਿਹੜੇ ਪਾਰਟ ਹੈਗੇ ਆ ਆਉਣਗੇ ਤੇ ਤੁਸੀਂ ਸਾਰੇ ਜਿਹੜੇ ਪਾਰਟ ਹੈਗੇ ਤੁਸੀਂ ਚੈੱਕ ਕਰ ਲਿਓ। ਇਸ ਤੋਂ ਬਾਅਦ ਤੁਹਾਨੂੰ ਫਿਟਿੰਗ ਦੇਣ ਦੇ ਵਿੱਚ ਕੋਈ ਵੀ ਦਿੱਕਤ ਜਿਹੜੀ ਹੈਗੀ ਆ ਨਹੀਂ ਆਊਗੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਜਿੰਨਾ ਆਪਾਂ ਘੇਰਾ ਹੈਗਾ ਆਪਣਾ ਤਿਆਰ, ਠੀਕ ਹੈ ਜੀ। ਸਪੋਜ਼ ਕਿ ਜਿਹੜਾ ਸੂਟ ਮੈਂ ਕੱਟ ਰਹੀ ਹਾਂ, ਇਹਦਾ ਜਿਹੜਾ ਹੈਗਾ 22 ਇੰਚ ਘੇਰਾ ਤਿਆਰ ਹੈਗਾ। 22 ਦਾ ਆਪਾਂ ਹਾਫ ਕਰ ਲੈਣਾ 11। 11 ਦੇ ਵਿੱਚ ਤੁਸੀਂ ਜੇ ਤਾਂ ਪਾਈਪਿੰਗ ਲਗਾਉਣੀ ਹੈਗੀ ਹੈ ਤਾਂ 2 ਇੰਚ, ਜੇ ਨਹੀਂ ਲਗਾਉਣੀ ਤਾਂ 1.5 ਇੰਚ ਪਲੱਸ ਕਰਕੇ ਘੇਰਾ ਨਾਪ ਕੇ ਡਬਲ ਫੋਲਡ ਦੇ ਵਿੱਚ ਤੇ ਪੀਸ ਨੂੰ ਕੱਟ ਕਰ ਲੈਣਾ ਹੈਗਾ। ਬਰਾਬਰ ਲੈਂਥ ਨਾਪ ਕੇ ਲੈਂਥ ਦੇ ਵਿੱਚ ਤੁਸੀਂ 4 ਇੰਚ ਪਲੱਸ ਕਰਕੇ ਜਿੰਨੀ ਟੋਟਲ ਤੁਹਾਡੀ ਲੈਂਥ ਤਿਆਰ ਹੈਗੀ ਆ ਉਹਦੇ ਵਿੱਚ 4 ਇੰਚ ਪਲੱਸ ਕਰਕੇ ਤੁਸੀਂ ਪੀਸ ਨੂੰ ਕੱਟ ਕਰ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਉੱਪਰ ਵਾਲੀ ਸਾਈਡ ਤੋਂ ਜਿਹੜਾ ਹੈਗਾ ਬੈਕ ਪਾਰਟ ਆਪਣਾ, ਇਹਨੂੰ ਆਪਾਂ ਥੋੜਾ ਉੱਚਾ ਰੱਖਾਂਗੇ 1 ਇੰਚ ਦੇ ਫਰਕ ਦੇ ਉੱਪਰ, ਤੇ ਜਿਹੜਾ ਹੈਗਾ ਫਰੰਟ ਪੀਸ ਹੈਗਾ ਇਹਨੂੰ ਆਪਾਂ 1 ਇੰਚ ਡਾਊਨ ਰੱਖਾਂਗੇ। ਪਹਿਲਾਂ ਵੀ ਮੈਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਆਪਣੀ ਦੱਸਿਆ, ਪਰ ਮੈਂ ਦੁਬਾਰਾ ਤੋਂ ਰਿਪੀਟ ਇਸ ਵੀਡੀਓ ਦੇ ਵਿੱਚ ਕਰ ਰਹੀ ਹੈਗੀ ਆ ਤੇ ਹਰ ਪੁਆਇੰਟ ਨੂੰ ਮੈਂ ਬਰੀਕ ਤੋਂ ਬਰੀਕ ਪੁਆਇੰਟ ਨੂੰ ਜਿਹੜਾ ਹੈਗਾ ਤੁਹਾਨੂੰ ਡਿਟੇਲ 'ਚ ਸਮਝਾਉਣ ਦੀ ਕੋਸ਼ਿਸ਼ ਕਰੂੰਗੀ, ਠੀਕ ਹੈ ਜੀ। ਤੇ ਇਹ ਜਿਹੜਾ ਹੈਗਾ ਅਗਲਾ ਪੀਸ ਹੈ ਜਿਹੜਾ ਹੈਗਾ ਆਪਾਂ 1 ਇੰਚ ਡਾਊਨ ਰੱਖਿਆ, ਇਹ ਕਿਉਂ ਰੱਖਿਆ, ਠੀਕ ਹੈ ਜੀ। ਜਿਹੜੇ ਆਪਣੇ ਗਲੇ ਹੁੰਦੇ ਆ, ਤੁਸੀਂ ਦੇਖਿਆ ਹੋਣਾ ਕਿ ਕਈ ਵਾਰੀ ਨਾ ਗਲੇ ਉੱਪਰ ਨੂੰ ਇੰਨੇ ਕੁ ਜ਼ਿਆਦਾ ਚਲੇ ਜਾਂਦੇ ਆ ਕਿ ਗਲਾ ਆਪਣਾ ਖਿੱਚ ਖਿੱਚ ਕੇ ਉੱਪਰ ਆਪਣੇ ਗਲੇ ਤੱਕ ਪਹੁੰਚ ਜਾਂਦਾ, ਗਰਦਨ ਨਾਲ ਲੱਗ ਜਾਂਦਾ, ਠੀਕ ਹੈ ਜੀ। ਬਹੁਤ ਜ਼ਿਆਦਾ ਦੇਖਣ ਨੂੰ ਭੱਦੇ ਲੱਗਦੇ ਆ। ਨੀਚੇ ਤੁਸੀਂ ਜਿੰਨਾ ਵੀ ਜ਼ੋਰ ਲਾ ਲਓ, ਉੱਪਰ ਜੇ ਤੁਹਾਡਾ ਗਲਾ ਇਸ ਤਰੀਕੇ ਨਾਲ ਉੱਪਰ ਨੂੰ ਜਾ ਰਿਹਾ ਕਿ ਤੁਹਾਡੀ ਫਿਟਿੰਗ ਬਿਲਕੁਲ ਵੀ ਪਰਫੈਕਟ ਨਹੀਂ ਬੈਠੂਗੀ, ਠੀਕ ਹੈ ਜੀ। ਆਪਣਾ ਗਲਾ ਜਿਹੜਾ ਹੈਗਾ ਪਿੱਛੇ ਨੂੰ ਨਾ ਜਾਵੇ, ਪਿੱਛੇ ਨੂੰ ਨਾ ਖਿਸਕੇ, ਕਿਉਂਕਿ ਜਦੋਂ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਮਗਰਲਾ ਪੀਸ ਵੱਡਾ ਹੈਗਾ ਇਹਨੂੰ ਇਸ ਤਰੀਕੇ ਨਾਲ ਅੱਗੇ ਨੂੰ ਸੀਨ ਲਗਾਵਾਂਗੇ, ਜਿਹੜੀ ਮੋਢੇ ਦੀ ਕੰਧੇ ਵਾਲੀ ਜਿਹੜੀ ਹੈਗੀ ਸੀਨ ਹੈਗੀ ਆ ਉਹ ਆਪਣੀ ਬਿਲਕੁਲ ਮੋਢੇ ਦੀ ਸੇਧ ਤੋਂ ਹਟ ਕੇ ਥੋੜੀ ਜਿਹੀ ਅੱਗੇ ਨੂੰ ਆ ਜੂਗੀ, ਅੱਧਾ ਇੰਚ ਲਗਭਗ, ਠੀਕ ਹੈ ਜੀ। ਇਹਦੇ ਨਾਲ ਇਹ ਹੋਊਗਾ ਕਿ ਆਪਣੀ ਬੋਡੀ weight ਦੇ ਕਰਕੇ ਜਿਹੜਾ ਗਲੇ ਹੈਗੇ ਆ ਉਹ ਅੱਗੇ ਨੂੰ ਹੀ ਝੁਕੇ ਰਹਿਣਗੇ, ਗਲੇ ਜਿਹੜੇ ਹੈਗੇ ਆਪਣੇ ਕਮੀਜ਼ ਦੇ ਉਹ ਉੱਪਰ ਨੂੰ ਨਹੀਂ ਚੜਨਗੇ, ਠੀਕ ਹੈ ਜੀ। ਇਹ ਪੁਆਇੰਟ ਹੋ ਗਿਆ ਕਿ ਆਪਾਂ ਜਿਹੜਾ ਕਮੀਜ਼ ਦੇ ਵਿੱਚ ਜਿਹੜਾ ਬੈਕ ਪਾਰਟ ਹੈ ਇਹ 1 ਇੰਚ ਉੱਪਰ ਰੱਖਣ ਦੇ ਕੀ ਬੈਨੀਫਿਟ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਤੀਰੇ ਵੱਲ। ਤੀਰਾ ਜਿਵੇਂ ਇਸ ਕਮੀਜ਼ ਦੇ ਵਿੱਚ ਮੈਂ ਜਿਹੜਾ ਹੈਗਾ ਵਿਦ ਮਾਰਜਨ 6.75 ਦੇ ਉੱਪਰ ਨਿਸ਼ਾਨ ਲਗਾਉਣਾ ਹੈਗਾ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਇਸ ਤੋਂ ਬਾਅਦ ਤੁਸੀਂ ਨਾਰਮਲ ਜਿਵੇਂ ਮੋਢਾ ਨਾਪਦੇ ਹੋ, ਤੁਸੀਂ ਜਿੰਨਾ ਮੋਢਾ ਆਪਣਾ ਰੱਖਣਾ ਹੈਗਾ ਉਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਮੋਢਾ ਰੱਖ ਕੇ ਤੁਸੀਂ ਕਮੀਜ਼ ਨੂੰ ਰੈਡੀ ਕਰਨਾ। ਮੈਂ ਜਿਹੜਾ ਹੈਗਾ ਇੱਧਰ ਵੀ ਜਿਹੜਾ ਨਿਸ਼ਾਨ ਹੈਗਾ ਲਗਭਗ 6.75 ਇੰਚ ਤੇ ਲਗਾ ਦਿੱਤਾ।
ਸੋ ਜਿਹੜਾ ਹੈਗਾ ਤੁਸੀਂ ਇਹਨਾਂ ਗੱਲਾਂ ਨੂੰ ਜੇ ਤੁਸੀਂ ਬਰੀਕੀ ਨਾਲ ਸੁਣੋਗੇ, ਸਮਝੋਗੇ ਤੇ ਜਿਹੜੀ ਹੈਗੀ ਆ ਫਿਟਿੰਗ ਦੇਣੀ ਕਮੀਜ਼ ਦੀ ਤੁਹਾਨੂੰ ਬਹੁਤ ਆਸਾਨ ਲੱਗਣ ਲੱਗ ਜੂਗੀ। ਇਹਦੇ ਵਿੱਚ ਆਪਾਂ ਰੱਟਾ ਨਹੀਂ ਮਾਰ ਸਕਦੇ ਕਿਸੇ ਵੀ ਗੱਲ ਦੇ ਉੱਪਰ। ਜਦੋਂ ਆਪਾਂ ਕਮੀਜ਼ ਸਟਿਚਿੰਗ ਕਰਨਾ ਸਿੱਖਦੇ ਹਾਂ, ਕਿਸੇ ਕੁਛ ਖਾਸ ਪੁਆਇੰਟ ਹੈਗੇ ਆ ਜਿਨ੍ਹਾਂ ਦੇ ਆਪਾਂ ਰੱਟਾ ਲਾ ਵੀ ਸਕਦੇ ਹਾਂ, ਵੀ ਜਿਵੇਂ ਕਿ ਪਾਈਪਿੰਗ ਲਗਾਉਣੀ ਹੈ ਤਾਂ ਕਿੰਨਾ ਮਾਰਜਨ ਪਲੱਸ ਕਰਨਾ, ਰੱਟਾ ਲਾਓ। ਜੇ ਨਹੀਂ ਲਾਉਣਾ ਤਾਂ ਕਿੰਨਾ ਮਾਰਜਨ ਪਲੱਸ ਕਰਨਾ ਹੈ, ਰੱਟਾ ਲਾਓ। ਠੀਕ ਹੈ ਜੀ। ਕੁਛ ਕੁ ਪੁਆਇੰਟ ਹੋਰ ਵੀ ਹੈਗੇ ਆ ਜਿਹੜੇ ਆਪਾਂ ਰੱਟਾ ਲਗਾ ਕੇ ਯਾਦ ਰੱਖ ਸਕਦੇ ਹਾਂ, ਬਟ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਕਿ ਆਪਾਂ ਰੱਟਾ ਨਹੀਂ ਮਾਰ ਸਕਦੇ। ਕਿਉਂ? ਕਿਉਂਕਿ ਹਰ ਇਨਸਾਨ ਦੀ ਬਾਡੀ ਹੈ ਜਿਹੜੀ ਉਹ ਡਿਫਰੈਂਟ ਟਾਈਪ ਹੈ, ਅਲੱਗ-ਅਲੱਗ ਹੁੰਦੀ ਹੈ। ਠੀਕ ਹੈ ਜੀ। ਕਿਸੇ ਪਰਸਨ ਦੀ ਬਾਡੀ ਪਤਲੀ ਹੈ, ਕਿਸੇ ਦੀ ਮੋਟੀ ਹੈ, ਕਿਸੇ ਦਾ ਉੱਪਰ ਵਾਲਾ ਹਿੱਸਾ ਹਾਫ ਪੋਰਸ਼ਨ ਹੈ ਜਿਹੜਾ ਪਤਲਾ ਹੈ, ਨੀਚੋਂ ਪੇਟ ਵਾਲਾ ਏਰੀਆ ਜਾਂ ਫਿਰ ਹੈਗਾ ਜਿਹੜਾ ਹਿੱਪ ਵਾਲੀ ਸਾਈਜ਼ ਆ ਬਹੁਤ ਜ਼ਿਆਦਾ ਹੈਵੀ ਹੈ। ਸੋ ਅਲੱਗ-ਅਲੱਗ ਸਾਈਜ਼ ਹੋਣ ਕਰਕੇ ਆਪਾਂ ਕਿਸੇ ਗੱਲ ਦੇ ਉੱਪਰ ਰੱਟਾ ਨਹੀਂ ਮਾਰ ਸਕਦੇ ਕਿ ਆਪਾਂ ਜਿਹੜਾ ਹੈਗਾ ਪਲੇਟ ਜਾਂ ਇੰਨੇ 'ਤੇ ਹੀ ਪਾਉਣੀਆਂ ਹੈਗੀਆਂ ਜਾਂ ਕਮਰ ਦਾ ਨਿਸ਼ਾਨ ਜਿਹੜਾ ਹੈਗਾ ਇੰਨੇ 'ਤੇ ਹੀ ਲਗਾਉਣਾ ਹੈਗਾ ਜਾਂ ਕੁਛ ਵੀ ਹੈ ਉਹ ਵਗੈਰਾ ਵਗੈਰਾ, ਜਿਹੜੀ ਆਪਾਂ ਅੱਗੇ ਗੱਲ ਕਰਾਂਗੇ। ਠੀਕ ਹੈ ਜੀ। ਇਹ ਹਰ ਸਾਈਜ਼ ਦੇ ਹਿਸਾਬ ਨਾਲ ਕਮਰ ਦਾ ਨਿਸ਼ਾਨ, ਪਲੇਟਾਂ ਦੇ ਨਿਸ਼ਾਨ, ਪਲੇਟਾਂ ਦੀ ਟ੍ਰਾਇੰਗਲ ਦਾ ਗੈਪ, ਠੀਕ ਹੈ ਜੀ, ਤੇ ਹਿੱਪ ਦੀ ਜਿਹੜੀ ਆ ਫਿਟਿੰਗ ਵਾਲੀ ਸੀਨ ਲਗਾਉਣ ਦਾ ਵੀ ਤਰੀਕਾ ਮੇਜ਼ਰਮੈਂਟ ਦੇ ਹਿਸਾਬ ਨਾਲ ਸਾਰੇ ਪਰਸਨ ਦਾ ਅਲੱਗ-ਅਲੱਗ ਹੁੰਦਾ। ਠੀਕ ਹੈ ਜੀ। ਇਹਨਾਂ ਬਾਰੇ ਆਪਾਂ ਸਾਰੀ ਡਿਟੇਲ ਅੱਗੇ ਜਾਣਾਂਗੇ, ਸੋ ਬਣੇ ਰਹੋ ਵੀਡੀਓ ਦੇ ਸਾਰੇ ਪਾਰਟ ਦੇ ਨਾਲ ਜੁੜੇ ਰਹੋ। ਇਸ ਤੋਂ ਬਾਅਦ ਹੁਣ ਇੱਥੇ ਜਿਹੜਾ ਹੈਗਾ ਆਪਾਂ 6.75 ਦੇ ਉੱਪਰ ਤੀਰੇ ਦਾ ਨਿਸ਼ਾਨ ਲਗਾਇਆ ਵਿਦ ਮਾਰਜਨ। ਠੀਕ ਹੈ ਜੀ। ਹੁਣ ਇੱਥੇ ਆਪਾਂ ਆ ਕੇ ਇੱਕ ਨਿਸ਼ਾਨ ਲਗਾਵਾਂਗੇ 6.75 ਦੇ ਉੱਪਰ ਤੇ ਇੱਕ ਨਿਸ਼ਾਨ ਲਗਾਵਾਂਗੇ ਅੱਧਾ ਇੰਚ ਘੱਟ ਕਰਕੇ 6.25 ਦੇ ਉੱਪਰ। ਹੁਣ ਤੁਸੀਂ ਸੋਚੋਗੇ ਕਿ ਮੈਂ ਇੱਕ ਨਿਸ਼ਾਨ ਅੱਧਾ ਇੰਚ ਘੱਟ ਕਰਕੇ ਕਿਉਂ ਲਗਾਇਆ। ਠੀਕ ਹੈ ਜੀ। ਮੈਂ ਪਹਿਲਾਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ, ਪਰ ਬਹੁਤ ਜ਼ਿਆਦਾ ਵੀਡੀਓ ਤੁਹਾਨੂੰ ਖੋਲ੍ਹ ਖੋਲ੍ਹ ਦੇਖਣ ਨਾਲੋਂ ਬੈਸਟ ਹੈ ਕਿ ਤੁਸੀਂ ਇੱਕ ਹੀ ਵੀਡੀਓ ਨੂੰ ਖੋਲ੍ਹੋ ਤੇ ਤੁਹਾਨੂੰ ਸਾਰੇ ਟੂ the point ਗੱਲ ਹੈ ਜਿਹੜੀ ਸਮਝ ਆ ਜਾਵੇ। ਮੈਂ ਕੋਸ਼ਿਸ਼ ਕਰੂੰਗੀ ਤੁਹਾਨੂੰ ਹਰ ਗੱਲ ਸਮਝਾਉਣ ਦੀ। ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਹੈਗਾ ਆਪਾਂ ਅੱਧਾ ਇੰਚ ਘੱਟ ਕਰਕੇ ਜਿਹੜਾ ਮਾਰਜਨ ਲਿਆ ਹੈਗਾ, ਇਹਨੂੰ ਵੀ ਆਪਾਂ ਜਿਹੜਾ ਹੈਗਾ ਸੇਮ ਉਸੇ ਜਗ੍ਹਾ ਦੇ ਉੱਪਰ ਮੈਚ ਕਰਾਂਗੇ। ਠੀਕ ਹੈ ਜੀ। ਜਿਹੜਾ ਤੀਰੇ ਵਾਲਾ ਨਿਸ਼ਾਨ ਹੈ ਤੇ ਇਹਨੂੰ ਵੀ ਜਿਹੜਾ ਹੈਗਾ ਆਪਾਂ ਜਿਹੜਾ ਤੀਰੇ ਦੇ ਬਰਾਬਰ ਵਾਲਾ ਨਿਸ਼ਾਨ ਹੈਗਾ ਇਹਨੂੰ ਵੀ ਆਪਾਂ ਇੱਥੇ ਮੈਚ ਕਰਾਂਗੇ। ਹੋ ਗਿਆ ਜੀ। ਇਹ ਤੁਸੀਂ ਧਿਆਨ ਰੱਖਣਾ ਹੈ ਕਿ ਜਿਹੜਾ ਅੱਧਾ ਇੰਚ ਮਾਰਜਨ ਘੱਟ ਕਰਕੇ ਮੈਂ ਨਿਸ਼ਾਨ ਲਗਾਇਆ, ਇਹ ਫੋਲਡਿੰਗ ਵਾਲੀ ਸਾਈਡ ਲਗਾਇਆ, ਜਿੱਧਰ ਆਪਣਾ ਕੱਪੜਾ ਫੋਲਡ ਕੀਤਾ ਹੋਇਆ, ਜਿੱਧਰ ਆਪਣੀ ਫੋਲਡਿੰਗ ਹੈ, ਓਪਨ ਵਾਲੀ ਸਾਈਡ ਨਹੀਂ ਲਗਾਈ। ਓਪਨ ਸਾਈਡਾਂ ਆਪਣੀਆਂ ਇੱਧਰਲੀ ਸਾਈਡ ਹੈ। ਠੀਕ ਹੈ ਜੀ। ਜਿਹੜਾ ਅੱਧਾ ਇੰਚ ਮਾਰਜਨ ਘੱਟ ਕਰਕੇ ਲਗਾਇਆ ਤੀਰੇ ਨਾਲੋਂ, ਉਹ ਆਪਣਾ ਫੋਲਡਿੰਗ ਵਾਲੀ ਸਾਈਡ ਦੇ ਉੱਪਰ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਆਪਾਂ ਅੱਧਾ ਇੰਚ ਮਾਰਜਨ ਆ ਜਿਹੜਾ ਇਹ ਘੱਟ ਕਰਕੇ ਕਿਉਂ ਲਾਇਆ ਹੈ, ਇੱਕ ਨਿਸ਼ਾਨ ਜਿਹੜਾ ਇਹ ਆਪਾਂ ਲਗਾਇਆ ਕਿਉਂ ਲਗਾਇਆ। ਸਪੋਜ਼ ਕਰੋ ਕਿ ਜਿਵੇਂ ਹੁਣ ਮੈਂ ਇਹ ਪਿੰਕ ਨਿਸ਼ਾਨ ਆ, ਮੈਂ ਤੁਹਾਨੂੰ ਬਲੂ ਨਾਲ ਸਮਝਾ ਰਹੀ ਹਾਂ। ਜਿਵੇਂ ਕਿ ਇੱਥੇ ਜਿਹੜਾ ਹੈਗਾ ਆਪਾਂ ਇਸ ਤਰੀਕੇ ਦੇ ਨਾਲ ਮੰਨ ਕੇ ਚੱਲੋ ਕਿ ਤੁਸੀਂ ਇਹ ਨਿਸ਼ਾਨ ਨਹੀਂ ਲਗਾਏ, ਠੀਕ ਹੈ ਜੀ, ਇਹ ਨਿਸ਼ਾਨ ਨਹੀਂ ਲਗਾਇਆ, ਇਹਦੇ ਉੱਪਰ ਹੀ ਤੁਸੀਂ ਇੱਥੇ ਕੁਛ ਇਸ ਤਰੀਕੇ ਦੇ ਨਾਲ ਫਰੰਟ ਆਰਮ ਹੋਲ ਦੀ ਕਾਟ ਦੇ ਦਿੱਤੀ ਤੇ ਇੱਥੇ ਜਿਹੜੀ ਹੈਗੀ ਹੈ ਤੁਸੀਂ ਬੈਕ ਆਰਮ ਹੋਲ ਦੀ ਕਾਟ ਦੇ ਦਿੱਤੀ। ਜ਼ਿਆਦਾਤਰ ਤੁਸੀਂ ਇਦਾਂ ਹੀ ਦੇਖਦੇ ਹੋ, ਠੀਕ ਹੈ ਜੀ, ਕੁਛ ਇਸ ਤਰੀਕੇ ਦੇ ਨਾਲ। ਹੁਣ ਕੀ ਹੁੰਦਾ ਹੈ ਕਿ ਤੁਸੀਂ ਆਮ ਹੀ ਦੇਖਿਆ ਹੋਣਾ ਕਿ ਜਦੋਂ ਆਪਾਂ ਸੂਟ ਪਹਿਨਦੇ ਆ, ਠੀਕ ਹੈ ਜੀ, ਆਰਮ ਹੋਲ ਦੇ ਸੰਨ ਤੇ ਗਲੇ ਦੇ ਸੰਨ ਦੇ ਵਿੱਚ ਇੱਥੇ ਨਾ ਗੁਬਾਰੇ ਦੇ ਟਾਈਪ ਜਿਵੇਂ ਕੱਪੜਾ ਜਿਹੜਾ ਹੈਗਾ ਐਕਸਟਰਾ ਕੱਪੜਾ ਆਪਾਂ ਨੂੰ ਮਹਿਸੂਸ ਹੁੰਦਾ ਗੁਬਾਰੇ ਦੀ ਤਰ੍ਹਾਂ ਫੁੱਲਿਆ ਫੁੱਲਿਆ, ਠੀਕ ਹੈ ਜੀ। ਉਸ ਕੱਪੜੇ ਨੂੰ ਖਤਮ ਕਰਨ ਵਾਸਤੇ, ਉਸ ਫਲਾਵਟ ਨੂੰ ਖਤਮ ਕਰਨ ਵਾਸਤੇ ਕੀ ਕੀਤਾ ਆਪਾਂ, ਅੱਧਾ ਇੰਚ ਘੱਟ ਕਰਕੇ ਇੱਕ ਨਿਸ਼ਾਨ ਲਗਾ ਲਿਆ ਤਾਂ ਕਿ ਆਪਾਂ ਫਰੰਟ ਆਰਮ ਹੋਲ ਦੀ ਜਿਹੜੀ ਕਾਟ ਹੈਗੀ ਆ ਉਹ ਅੱਧਾ ਇੰਚ ਪਿੱਛੇ ਹਟ ਕੇ ਲਗਾ ਸਕੀਏ, ਤਾਂ ਕਰਕੇ ਜਿਹੜਾ ਹੈਗਾ ਆਪਾਂ ਇੱਕ ਨਿਸ਼ਾਨ ਲਗਾ ਲਿਆ। ਇਹ ਨਿਸ਼ਾਨ ਤੁਸੀਂ ਲਗਾਓਗੇ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਹੋਰ ਸਕੇਲ ਖਾਸ ਤਰੀਕੇ ਦਾ ਕੁਝ ਵਰਤਣ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਡਾਇਰੈਕਟ ਇਸੇ ਤਰੀਕੇ ਨਾਲ ਜਿਹੜਾ ਹੈਗਾ ਨਿਸ਼ਾਨ ਉਹ ਲਗਾ ਸਕਦੇ ਹੋ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇਸ ਤਰੀਕੇ ਦੇ ਨਾਲ ਨਿਸ਼ਾਨ ਲਗਾ ਦਿੱਤਾ। ਹੁਣ ਇਸ ਤੋਂ ਬਾਅਦ ਵੀ ਜੇ ਤਾਂ ਤੁਸੀਂ ਅੰਦਾਜ਼ੇ ਨਾਲ ਵੀ ਲਗਾਉਣਾ, ਅੰਦਾਜ਼ੇ ਨਾਲ ਲਗਾ ਸਕਦੇ ਹੋ, ਤੇ ਨਹੀਂ ਤਾਂ ਫਿਰ ਤੁਸੀਂ ਇਹ ਦੇਖੋ ਕਿ ਲਗਭਗ ਜਿੰਨਾ ਹੈਗਾ ਪਿੱਛੇ ਵਾਲੇ ਪੱਲੇ ਤੋਂ ਲੈ ਕੇ ਤੇ ਇੱਥੋਂ ਤੱਕ ਹਾਫ ਤੋਂ ਸ਼ੁਰੂ ਕਰਨਾ, ਹਾਫ ਤੋਂ ਨੀਚੇ ਆਪਾਂ ਸ਼ੇਪ ਦੇਣੀ ਸ਼ੁਰੂ ਕਰਨੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਹੈਗੀ ਆਪਾਂ ਇੱਧਰ ਨੂੰ ਸ਼ੇਪ ਦੇਵਾਂਗੇ। ਇਸ ਸਾਰਿਆਂ ਤੋਂ ਪਹਿਲਾਂ ਆਪਾਂ ਇਹ ਸ਼ੇਪ ਦੇਣ ਤੋਂ ਪਹਿਲਾਂ ਕੀ ਕੰਮ ਕਰਨਾ ਹੈ, ਪਹਿਲਾਂ ਆਪਾਂ ਇੱਥੋਂ ਆਪਣੀ ਚੈਸਟ ਦੀ ਫਿਟਿੰਗ ਲਾਵਾਂਗੇ ਕਿ ਕਿੰਨੀ ਹੈ। ਮੇਰੇ ਕੋਲੇ ਜਿਹੜੀ ਇਹ ਫਿਟਿੰਗ ਹੈਗੀ ਹੈ ਉਹ ਲਗਭਗ 21.5 ਇੰਚ ਹੈ, ਠੀਕ ਹੈ ਜੀ। 21.5 ਤੇ ਵਿੱਚ ਜਿਹੜਾ ਹੈਗਾ ਮਾਰਜਨ ਪਲੇਟ ਦਾ ਪਲੱਸ ਕਰਨਾ ਹੈਗਾ, ਕਿਉਂਕਿ ਇੱਥੇ ਜਿਹੜੀ ਹੈਗੀ ਆ ਪਲੇਟ ਆਊਗੀ, ਜਿਹੜੀ ਹੈਗੀ ਆਪਣੀ ਸਾਈਡ ਆਰਮ ਹੋਲ ਦੀ ਪਲੇਟ ਉਹ ਆਊਗੀ। ਉਹ ਮਾਰਜਨ ਪਲੱਸ ਕਰਨ ਤੋਂ ਬਾਅਦ ਇੱਥੇ ਆਪਾਂ ਜਾ ਕੇ ਜਿਹੜਾ 22 ਇੰਚ ਦੇ ਉੱਪਰ ਇੱਕ ਵਾਰੀ ਫਿਲਹਾਲ ਆਪਾਂ ਨਿਸ਼ਾਨ ਲਗਾ ਦਿੰਨੇ ਆ, ਮਤਲਬ 11 ਇੰਚ ਤੇ, ਠੀਕ ਹੈ ਜੀ। ਇਹ ਜਿਹੜੇ ਫਿਟਿੰਗ ਵਾਲੇ ਨਿਸ਼ਾਨ ਹੈ ਇਹਨਾਂ ਨੂੰ ਵੀ ਆਪਾਂ ਜਦੋਂ ਸਟਿਚ ਕਰਾਂਗੇ ਉਦੋਂ ਡਬਲ ਚੈੱਕ ਕਰਾਂਗੇ, ਇਹ ਵੀ ਮੈਂ ਤੁਹਾਨੂੰ ਵੀਡੀਓ ਜਿਹੜੀ ਹੈਗੀ ਆ ਦੱਸੂਗੀ। ਤੇ ਇਸ ਤੋਂ ਬਾਅਦ ਜਿਹੜੇ ਹੈਗੇ ਆਪਾਂ ਇੱਥੋਂ ਹਾਫ ਤੋਂ ਲੈ ਕੇ, ਠੀਕ ਹੈ ਜੀ, ਕੁਛ ਇਸ ਤਰੀਕੇ ਦੇ ਨਾਲ ਨਿਸ਼ਾਨ ਪਹਿਲਾਂ ਫਰੰਟ ਆਰਮ ਹੋਲ ਦਾ ਲਗਾ ਦਿੱਤਾ, ਠੀਕ ਹੈ ਜੀ। ਹੁਣ ਤੁਸੀਂ ਦੇਖ ਪਾ ਰਹੇ ਹੋਵੋਗੇ ਆਹ ਬਲੂ ਚੌਕ ਹੈ ਜਿਹੜਾ, ਤੇ ਇਹਦੇ ਪਿੰਕ ਵਾਲੇ ਦੇ ਸੰਨ ਦੇ ਵਿੱਚ ਅੱਧੇ ਇੰਚ ਦਾ ਮਾਰਜਨ ਹੈ ਜਿਹੜਾ, ਇਹ ਦੇਖੋ ਤੁਸੀਂ ਕਿ ਇਸ ਨਿਸ਼ਾਨ ਤੋਂ ਇਸ ਨਿਸ਼ਾਨ ਦੇ ਵਿੱਚ ਵਿੱਚ ਕਿੰਨਾ ਕਿੰਨਾ ਗੈਪ ਆ ਰਿਹਾ। ਇੱਥੋਂ ਲੈ ਕੇ ਤੇ ਬਲੂ ਚੌਕ ਇੱਧਰ ਨੂੰ ਗਿਆ ਤੇ ਲਗਭਗ ਵਿੱਚੋਂ ਅੱਧੇ ਇੰਚ ਦਾ ਮਾਰਜਨ ਇੱਥੋਂ ਲੈ ਕੇ ਤੇ ਐਂਡ ਤੱਕ ਜਿਹੜਾ ਹੈਗਾ ਆਪਣਾ ਵਿੱਚੋਂ ਕੱਪੜਾ ਜਿਹੜਾ ਹੈਗਾ ਨਿਕਲ ਗਿਆ। ਤੇ ਇਹ ਜਿਹੜਾ ਹੈਗਾ ਆਪਾਂ ਨੂੰ ਬਹੁਤ ਬੈਨੀਫਿਟ ਮਿਲੂਗਾ ਇਸ ਚੀਜ਼ ਦਾ ਕਿ ਆਪਾਂ ਜਦੋਂ ਸੂਟ ਨੂੰ ਪਹਿਨਾਂਗੇ ਤੇ ਸੂਟ ਦੀ ਗ੍ਰਿਪ ਹੈ ਜਿਹੜੀ ਉਹ ਬਹੁਤ ਹੀ ਜ਼ਿਆਦਾ ਸੋਹਣੀ ਬਣੂਗੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਲਗਾਵਾਂਗੇ ਇੱਥੋਂ ਜਿਹੜਾ ਹੈਗਾ ਅੰਦਰਲੀ ਜਿਹੜੀ ਹੈਗੀ ਆ ਬਰਾਬਰ ਵਾਲੀ ਨਿਸ਼ਾਨੀ ਹੈਗੀ ਹੈ ਤੀਰੇ ਦੀ, ਇਹਦੇ ਤੋਂ ਇਸ ਤਰੀਕੇ ਨਾਲ ਕਰਕੇ ਆਪਾਂ ਬੈਕ ਆਰਮ ਹੋਲ ਦਾ ਨਿਸ਼ਾਨ ਲਗਾਵਾਂਗੇ। ਤੁਸੀਂ ਧਿਆਨ ਰੱਖਣਾ ਕਿ ਜਿਹੜਾ ਇਹ ਨਿਸ਼ਾਨ ਹੈਗਾ ਬੈਕ ਆਰਮ ਹੋਲ ਦਾ, ਉਹ ਫਿਟਿੰਗ ਵਾਲੇ ਨਿਸ਼ਾਨ ਤੋਂ 1 ਇੰਚ ਪਹਿਲਾਂ ਖਤਮ ਹੋ ਜਾਣਾ ਚਾਹੀਦਾ, ਠੀਕ ਹੈ ਜੀ। ਸੋ ਇਹ ਤਾਂ ਹੋ ਗਈ ਗੱਲ ਇਹ। ਤੇ ਜੇ ਤੁਹਾਨੂੰ ਇੱਥੋਂ ਤੱਕ ਸਮਝ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਜੀ ਤੇ ਕਮੈਂਟ ਕਰ ਦਿਓ ਜੇ ਤੁਹਾਨੂੰ ਕੁਝ ਨਹੀਂ ਪਤਾ ਲੱਗਿਆ ਹੁਣ ਤੱਕ। ਤੇ ਇਸ ਤੋਂ ਬਾਅਦ ਤੁਸੀਂ ਅਗਲੀ ਵੀਡੀਓ ਦਾ ਪਾਰਟ ਜ਼ਰੂਰ ਦੇਖਿਓ ਜੀ, ਤੇ ਮੈਂ ਕੋਸ਼ਿਸ਼ ਕਰੂੰਗੀ ਤੁਹਾਨੂੰ ਹਰ ਗੱਲ ਸਮਝਾਉਣ ਦੀ। Thank you so much, ਮਿਲਦੇ ਹਾਂ ਦੂਜੇ ਪਾਰਟ ਦੇ ਵਿੱਚ।